ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੇਰਾ ਨਾਮ ਗੁਰਮੀਤ ਹੈ। ਹੁਣ ਮੇਰੀ ਉਮਰ 50 ਸਾਲ ਦੀ ਹੋ ਗਈ ਹੈ। ਮੇਰੇ ਤਿੰਨ ਬੱਚੇ ਨੇ, ਇੱਕ ਕੁੜੀ ਤੇ ਦੋ ਮੁੰਡੇ। ਜਦੋਂ ਮੈਂ ਕੁਆਰੀ ਹੁੰਦੀ ਸੀ, ਮੇਰੇ ਪਿਓ ਨੇ ਮੇਰਾ ਵਿਆਹ ਕੀਤਾ। ਉਦੋਂ ਮੈਂ ਬਹੁਤ ਸੋਹਣੀ ਸੀ, ਮੈਂ ਜਵਾਨ ਸੀ, ਗੋਰੀ ਚਿੱਟੀ ਸੀ। ਹਰ ਕਿਸੇ ਨੂੰ ਮੇਰਾ ਚਿਹਰਾ ਆਕਰਸ਼ਿਤ ਕਰਦਾ ਸੀ। ਪਿੰਡ ਦੇ ਬਹੁਤ ਮੁੰਡੇ ਮੇਰੇ 'ਤੇ ਮਰਦੇ ਸੀ। ਅਸੀਂ ਜਾਤ ਦੇ ਛੀਂਬੇ ਸੀ। ਮੇਰੇ ਮਗਰ ਜੱਟਾਂ ਦਾ ਮੁੰਡਾ ਪੈ ਗਿਆ। ਉਹਦਾ ਘਰ ਦੂਜੇ ਪਾਸੇ ਸੀ। ਉਹ ਮੈਨੂੰ ਪਸੰਦ ਕਰਦਾ ਸੀ। ਪਹਿਲਾਂ ਪਹਿਲਾਂ ਤਾਂ ਮੈਂ ਉਹਨੂੰ ਇਗਨੋਰ ਕਰਦੀ ਰਹੀ। ਮਹੀਨਾ ਕੁ ਉਸਦੇ ਵੱਲ ਕੋਈ ਧਿਆਨ ਨਾ ਦਿੱਤਾ, ਪਰ ਹੌਲੀ ਹੌਲੀ ਉਹ ਮੈਨੂੰ ਚੰਗਾ ਲੱਗਣ ਲੱਗ ਪਿਆ ਤੇ ਮੇਰੀ ਸਹੇਲੀ ਰੋਜ਼ ਮੇਰੇ ਨਾਲ ਸੈਰ ਕਰਨ ਜਾਂਦੀ ਹੁੰਦੀ ਸੀ। ਉਹ ਸਾਡੇ ਮਗਰ ਆਉਂਦਾ ਸੀ। ਇੱਕ ਦਿਨ ਉਹਨੇ ਮੇਰੇ ਕੋਲ ਆ ਕੇ ਸਾਈਕਲ ਰੋਕ ਲਿਆ ਤੇ ਮੇਰਾ ਹੱਥ ਫੜ ਲਿਆ। ਕਹਿੰਦਾ, "ਗੁਰਮੀਤ, ਮੈਂ ਤੈਨੂੰ ਬਹੁਤ ਪਸੰਦ ਕਰਦਾ ਹਾਂ।" ਮੈਂ ਚੁੱਪ ਰਹੀ, ਮੈਂ ਕੋਈ ਗੱਲ ਨਾ ਕੀਤੀ। ਉਹ ਮੇਰੇ ਤਰਲੇ ਕੱਢਣ ਲੱਗਾ। ਮੈਂ ਵੀ ਕਹਿ ਤਾ, ਸੋਚ ਕੇ ਦੱਸੂੰਗੀ। ਮੇਰੀ ਸਹੇਲੀ ਕਹਿਣ ਲੱਗੀ, ਸੋਚਣ ਵਾਲੀ ਕਿਹੜੀ ਗੱਲ ਹੈ, ਇੰਨਾ ਸੋਹਣਾ ਮੁੰਡਾ, ਹਾਂ ਕਰ ਦੇ। ਮੈਂ ਆਪਣੀ ਸਹੇਲੀ ਦੇ ਮਗਰ ਲੱਗ ਕੇ ਉਹਨੂੰ ਹਾਂ ਕਰਤੀ। ਉਹ ਮੁੰਡੇ ਦਾ ਨਾਂ ਮਨਿੰਦਰ ਸੀ। ਉਹਨੂੰ ਮੈਂ ਵੀ ਬਹੁਤ ਪਿਆਰ ਕਰਦੀ ਸੀ। ਇੱਕ ਦਿਨ ਸਾਡੇ ਘਰ ਮੇਰੀ ਭੂਆ ਆਈ। ਮੇਰੇ ਡੈਡੀ ਨੂੰ ਕਹਿਣ ਲੱਗੀ, ਮੈਂ ਗੁਰਮੀਤ ਦਾ ਰਿਸ਼ਤਾ ਵੇਖਿਆ, ਮੁੰਡੇ ਵਾਲੇ ਚੰਗੇ ਪੈਸੇ ਵਾਲੇ ਆ, ਉਹਨਾਂ ਦੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਮੇਰੇ ਭਰਾ ਮੇਰੇ ਤੋਂ ਛੋਟੇ ਸੀ। ਸਾਰੇ ਭੈਣ ਭਰਾ ਵਧੀਆ ਸੀ। ਮੇਰੇ ਡੈਡੀ ਨੇ ਸੋਚਿਆ ਕਿ ਚਲੋ ਇਹਦਾ ਵਿਆਹ ਕਰ ਦਿੰਦੇ ਹਾਂ। ਮੈਂ ਰਿਸ਼ਤੇ ਦੀ ਗੱਲ ਸੁਣੀ ਤਾਂ ਮੇਰੀ ਰੂਹ ਕੰਬ ਗਈ। ਮੈਂ ਮਨਿੰਦਰ ਨੂੰ ਪਿਆਰ ਕਰਦੀ ਸੀ। ਮੈਂ ਕਿੱਦਾਂ ਕਿਸੇ ਹੋਰ ਨਾਲ ਆਪਣਾ ਵਿਆਹ ਕਰਵਾ ਸਕਦੀ ਸੀ? ਮੈਂ ਆਪਣੀ ਸਹੇਲੀ ਹੱਥ ਸੁਨੇਹਾ ਭੇਜਿਆ। ਮੇਰੇ ਰਿਸ਼ਤੇ ਦੀ ਗੱਲ ਸੁਣ ਕੇ ਮਨਿੰਦਰ ਦੇ ਤਾਂ ਹੋਸ਼ ਹੀ ਉੱਡ ਗਏ। ਉਹ ਕਹਿਣ ਲੱਗਾ, ਮੈਨੂੰ ਤੂੰ ਮਿਲ, ਮੈਂ ਤੈਨੂੰ ਮਿਲਣਾ ਚਾਹੁੰਦਾ। ਇੱਕ ਦਿਨ ਸਾਡੇ ਘਰ ਦੇ ਰਿਸ਼ਤੇਦਾਰੀ ਵਿੱਚ ਗਏ ਸੀ। ਅਸੀਂ ਤਿੰਨੋਂ ਭੈਣ ਭਰਾ ਹੀ ਘਰ ਸੀ। ਮੇਰੇ ਭਰਾਵਾਂ ਨੂੰ ਮੇਰੇ ਤੇ ਮਨਿੰਦਰ ਦੀ ਗੱਲਬਾਤ ਦਾ ਤਾਂ ਪਤਾ ਸੀ, ਪਰ ਉਹ ਛੋਟੇ ਸੀ, ਇੰਨੀ ਸਮਝ ਨਹੀਂ ਸੀ। ਮੈਂ ਉਹਨਾਂ ਤੋਂ ਚੋਰੀ ਮਨਿੰਦਰ ਨੂੰ ਮਿਲਣ ਚਲੀ ਗਈ। ਉਹਨਾਂ ਦੀ ਹਵੇਲੀ ਸੀ, ਘਰ ਤੋਂ ਵੱਖਰੀ ਸੀ। ਉਹਨਾਂ ਨੇ ਆਪਣੇ ਪਸ਼ੂਆਂ ਵਾਲੀ ਹਵੇਲੀ ਵਿੱਚ ਮੈਨੂੰ ਸੱਦਿਆ। ਜਦੋਂ ਮੈਂ ਉੱਥੇ ਗਈ, ਉਹਨੇ ਮੈਨੂੰ ਘੁੱਟ ਕੇ ਸੀਨੇ ਨਾਲ ਲਾਇਆ। ਕਿੰਨਾ ਚਿਰ ਮੇਰੇ ਨਾਲ ਗੱਲਾਂ ਕਰੀਆਂ। ਮੈਂ ਉਹਦੇ ਗਲ ਲੱਗ ਕੇ ਬਹੁਤ ਰੋਈ, ਕਿਉਂਕਿ ਮੈਂ ਉਹ ਤੋਂ ਵੱਖ ਨਹੀਂ ਹੋਣਾ ਚਾਹੁੰਦੀ ਸੀ। ਉਹ ਵੀ ਮੈਨੂੰ ਬੜਾ ਹੌਸਲਾ ਦਿੰਦਾ ਸੀ ਕਿ ਫਿਕਰ ਨਾ ਕਰ, ਤੈਨੂੰ ਕਿਸੇ ਦੀ ਨਹੀਂ ਹੋਣ ਦਿੰਦਾ। ਸਾਰਾ ਦਿਨ ਮੈਂ ਉਸਦੇ ਕੋਲ ਰਹੀ ਤੇ ਦੁਪਹਿਰ ਦੇ 2 ਕੁ ਵਜੇ ਮੈਂ ਘਰ ਆ ਗਈ। ਮੈਂ ਘਰ ਆ ਕੇ ਵੀ ਬਹੁਤ ਰੋਈ ਸੀ। ਜਦੋਂ ਡੈਡੀ ਹੋਰੀਂ ਘਰ ਆ ਗਏ ਤਾਂ ਮੈਂ ਵਿਆਹ ਕਰਵਾਉਣ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਡੈਡੀ ਕਹਿਣ ਲੱਗੇ, ਦੇਖਦੇ ਹਾਂ ਮੁੰਡਾ ਕਿੱਦਾਂ ਦਾ ਹੈ, ਘਰ-ਬਾਰ ਕਿੱਦਾਂ ਦਾ, ਵੇਖ ਕੇ ਹੀ ਕਰਾਂਗੇ। ਮੈਂ ਬੜੀ ਕੋਸ਼ਿਸ਼ ਕੀਤੀ ਕਿ ਮੇਰਾ ਵਿਆਹ ਨਾ ਹੋਵੇ, ਪਰ ਭੂਆ ਦੇ ਵਾਰ-ਵਾਰ ਕਹਿਣ 'ਤੇ ਡੈਡੀ ਰਿਸ਼ਤਾ ਦੇਖਣ ਲਈ ਚਲੇ ਗਏ। ਡੈਡੀ ਨੂੰ ਸਭ ਕੁਝ ਚੰਗਾ ਲੱਗਿਆ। ਉਹਨੇ ਮੇਰੇ ਲਈ ਮੁੰਡਾ ਪਸੰਦ ਕਰ ਲਿਆ। ਜਦੋਂ ਇਹ ਗੱਲ ਮੈਂ ਮਨਿੰਦਰ ਨੂੰ ਦੱਸੀ ਤਾਂ ਉਹ ਕਹਿਣ ਲੱਗਾ ਕਿ ਮੈਂ ਤੈਨੂੰ ਕਿਤੇ ਲੈ ਕੇ ਭੱਜ ਜਾਊਂਗਾ, ਤੂੰ ਦੱਸ ਕਿੱਦਾਂ ਕਰਨਾ। ਪਰ ਮੈਂ ਭੱਜਣਾ ਨਹੀਂ ਚਾਹੁੰਦੀ ਸੀ। ਮੈਂ ਕਿਹਾ, ਨਹੀਂ, ਮੈਂ ਤਾਂ ਵਿਆਹ ਕਰਵਾਊਂਗੀ। ਉਹ ਕਹਿਣ ਲੱਗਾ, ਮੈਨੂੰ ਕੋਈ ਪਰੇਸ਼ਾਨੀ ਨਹੀਂ, ਤੂੰ ਆਪਣੇ ਘਰਦਿਆਂ ਨਾਲ ਗੱਲ ਕਰ ਲੈ। ਮੈਂ ਘਰੇ ਕਿਸੇ ਨਾਲ ਗੱਲ ਨਹੀਂ ਕੀਤੀ ਤੇ ਮਨਿੰਦਰ ਨੂੰ ਝੂਠ ਬੋਲ ਦਿੱਤਾ ਕਿ ਮੇਰੇ ਘਰਦਿਆਂ ਨੇ ਰਿਸ਼ਤੇ ਲਈ ਨਹੀਂ ਮੰਨੇ। ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗਣਾ, ਮੈਨੂੰ ਛੱਡ ਕੇ ਨਾ ਜਾਈਂ, ਉਹਨੇ ਕਿਹਾ। ਮੈਂ ਉਹਨੂੰ ਕਿਹਾ ਕਿ ਮੇਰੇ ਘਰ ਦੇ ਕਾਹਲੀ ਪਾਉਂਦੇ ਆ, ਸਬਰ ਕਰ, ਹੁਣ ਕੁਝ ਨਹੀਂ ਮੈਂ ਕਰ ਸਕਦੀ। ਮਨਿੰਦਰ ਕਹਿਣ ਲੱਗਾ, ਤੂੰ ਵਿਆਹ ਕਰਵਾ ਲੈ, ਪਰ ਸਾਰੀ ਜ਼ਿੰਦਗੀ ਮੇਰੇ ਨਾਲ ਰਿਲੇਸ਼ਨ ਰੱਖੀਂ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰਤਾ, ਮੈਂ ਵੀ ਸਹੁਰੇ ਘਰ ਚਲੀ ਗਈ। ਮੈਂ ਸਹੁਰੇ ਘਰ ਗਈ ਤਾਂ ਮੇਰੇ ਘਰ ਵਾਲਾ ਚੰਗਾ ਇਨਸਾਨ ਨਹੀਂ ਸੀ। ਉਹ ਨਸ਼ਾ ਕਰਦਾ ਸੀ। ਸ਼ਰਾਬ ਪੀ ਕੇ ਸਾਰੀ ਸਾਰੀ ਰਾਤ ਮੈਨੂੰ ਤੰਗ ਕਰਦਾ, ਕਦੇ-ਕਦੇ ਮੈਨੂੰ ਕੁੱਟਣ ਵੀ ਲੱਗ ਜਾਂਦਾ ਸੀ। ਪਹਿਲਾਂ ਪਹਿਲਾਂ ਮੈਂ ਕਿਸੇ ਨੂੰ ਕੁਝ ਨਾ ਦੱਸਿਆ ਕਿ ਚਲੋ ਸੁਧਰ ਜਾਊਗਾ, ਪਰ ਜਦੋਂ ਮੈਂ ਪੇਕੇ ਜਾਂਦੀ, ਮਨਿੰਦਰ ਨਾਲ ਸਾਰਾ ਦੁੱਖ ਸੁੱਖ ਕਰ ਲੈਂਦੀ ਸੀ। ਫਿਰ ਮੈਂ ਪ੍ਰੈਗਨੈਂਟ ਹੋ ਗਈ। ਫਿਰ ਮੈਂ ਸਬਰ ਕਰ ਲਿਆ, ਕਿਸੇ ਨੂੰ ਕੁਝ ਨਾ ਦੱਸਿਆ। ਮਨਿੰਦਰ ਮੇਰਾ ਸਾਰਾ ਦੁੱਖ ਸੁੱਖ ਸੁਣ ਲੈਂਦਾ। ਮੈਨੂੰ ਮੇਰੇ ਘਰ ਵਾਲੇ ਦਾ ਬਿਲਕੁਲ ਵੀ ਪਿਆਰ ਨਹੀਂ ਆਉਂਦਾ ਸੀ। ਮੇਰਾ ਟਾਈਮ ਪੂਰਾ ਹੋਇਆ ਤਾਂ ਮੈਂ ਇੱਕ ਕੁੜੀ ਨੂੰ ਜਨਮ ਦਿੱਤਾ। ਮੇਰੇ ਘਰ ਵਾਲਾ ਬੜਾ ਲੜਿਆ, ਕਹਿੰਦਾ ਕੁੜੀ ਜੰਮ ਕੇ ਰੱਖਤੀ, ਮੈਨੂੰ ਮੁੰਡਾ ਚਾਹੀਦਾ ਸੀ। ਉਸ ਦਿਨ ਮੇਰੇ ਘਰ ਵਾਲੇ ਨੇ ਲੜ ਕੇ ਮੈਨੂੰ ਕੁੱਟਿਆ ਵੀ ਸੀ, ਮੇਰੇ ਲਾਸ਼ਾਂ ਪਾ ਦਿੱਤੀਆਂ। ਮੇਰੇ ਕੋਲੋਂ ਰਿਹਾ ਨਾ ਗਿਆ। ਮੈਂ ਰੋਂਦੀ ਰੋਂਦੀ ਨੇ ਗੁਆਂਢੀਆਂ ਦੇ ਘਰੋਂ ਆਪਣੇ ਡੈਡੀ ਨੂੰ ਫੋਨ ਕੀਤਾ। ਮੇਰੇ ਡੈਡੀ ਮੈਨੂੰ ਲੈਣ ਆ ਗਏ। ਮੈਨੂੰ ਅਤੇ ਮੇਰੀ ਕੁੜੀ ਨੂੰ ਆਪਣੇ ਨਾਲ ਲੈ ਗਏ। ਮੇਰੇ ਡੈਡੀ ਨੇ ਮੇਰਾ ਮਹੀਨੇ ਕੁ ਵਿੱਚ ਹੀ ਤਲਾਕ ਦਾ ਕਰਵਾ ਦਿੱਤਾ। ਮੇਰਾ ਉਸ ਘਰੋਂ ਖਹਿੜਾ ਛੁੱਟ ਗਿਆ। ਮੈਂ ਆਪਣੇ ਆਸ਼ਿਕ ਮਨਿੰਦਰ ਨਾਲ ਮੇਲ ਮਿਲਾਪ ਹੋਰ ਵਧਾ ਲਿਆ। ਉਹ ਵੀ ਬਹੁਤ ਖੁਸ਼ ਸੀ, ਮੈਂ ਵੀ ਖੁਸ਼ ਸੀ। ਮੈਨੂੰ ਤੇ ਮੇਰੀ ਕੁੜੀ ਨੂੰ ਚੀਜ਼ਾਂ ਲਿਆ ਕੇ ਦਿੰਦਾ ਹੁੰਦਾ ਸੀ। ਸਾਡਾ ਅੱਧਾ ਖਰਚਾ ਉਹਨੇ ਚੁੱਕਿਆ ਹੋਇਆ ਸੀ। ਮੈਨੂੰ ਕਿਸੇ ਚੀਜ਼ ਦੀ ਕੋਈ ਤੋੜ ਨਹੀਂ ਸੀ। ਮੇਰੀ ਕੁੜੀ ਦਾ ਵੀ ਬੜਾ ਮੋਹ ਕਰਦਾ ਸੀ, ਭਾਵੇਂ ਬੇਗਾਨੀ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ। ਮੇਰੇ ਘਰ ਵਾਲੇ ਦੀ ਕਮੀ ਮੈਨੂੰ ਮਹਿਸੂਸ ਨਹੀਂ ਹੁੰਦੀ ਸੀ। ਮਨਿੰਦਰ ਮੈਨੂੰ ਸਾਰੇ ਪਾਸਿਓਂ ਖੁਸ਼ ਕਰਦਾ ਸੀ। ਮੇਰਾ ਤਲਾਕ ਹੋਏ ਨੂੰ ਅਜੇ 3 ਮਹੀਨੇ ਹੋਏ ਸੀ ਕਿ ਮੇਰੇ ਡੈਡੀ ਨੇ ਮੇਰਾ ਹੋਰ ਕਿਤੇ ਰਿਸ਼ਤਾ ਕਰਤਾ। ਮੈਨੂੰ ਮੁੰਡਾ ਨਹੀਂ ਦਿਖਾਇਆ। ਮੈਂ ਮੁੰਡਾ ਦੇਖਣਾ ਚਾਹੁੰਦੀ ਸੀ, ਪਰ ਮੈਨੂੰ ਕਿਸੇ ਨੇ ਨਹੀਂ ਦਿਖਾਇਆ। ਮਨਿੰਦਰ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਤਾਂ ਉਹਦੇ ਹੋਸ਼ ਉੱਡ ਗਏ। ਕਹਿੰਦਾ, ਜੇ ਤੂੰ ਵਿਆਹ ਕਰਵਾਉਣਾ, ਇਹਦੇ 'ਚ ਮੈਨੂੰ ਕੋਈ ਪਰੇਸ਼ਾਨੀ ਨਹੀਂ, ਪਰ ਮੇਰੀ ਨਿਸ਼ਾਨੀ ਤੂੰ ਜ਼ਰੂਰ ਰੱਖੀਂ, ਨਹੀਂ ਮੈਂ ਰੌਲਾ ਪਾ ਦੂੰਗਾ ਕਿ ਮੈਂ ਤੈਨੂੰ ਪਿਆਰ ਕਰਦਾ। ਮੈਂ ਉਹਨੂੰ ਕਿਹਾ, ਠੀਕ ਹੈ, ਮੈਂ ਵਿਆਹ ਕਰਵਾ ਕੇ ਤੇਰਾ ਬੱਚਾ ਹੀ ਲਊਂਗੀ। ਮਨਿੰਦਰ ਮੰਨ ਗਿਆ। 6 ਮਹੀਨਿਆਂ ਵਿੱਚ ਫਿਰ ਮੇਰਾ ਦੁਬਾਰਾ ਵਿਆਹ ਹੋ ਗਿਆ। ਕਿਸੇ ਨੂੰ ਨਹੀਂ ਪਤਾ ਲੱਗਿਆ। ਮੈਂ ਦੂਜੀ ਥਾਂ ਚਲੀ ਗਈ। ਮੇਰੇ ਘਰ ਵਾਲਾ ਅਪਾਹਜ ਸੀ। ਮੈਂ ਵਿਆਹ ਕਰਵਾ ਲਿਆ, ਪਰ ਮੇਰਾ ਮਨ ਬਿਲਕੁਲ ਖੁਸ਼ ਨਹੀਂ ਸੀ। ਮੇਰੇ ਘਰਦਿਆਂ ਨੇ ਜ਼ਮੀਨ ਦੇ ਲਾਲਚ 'ਚ ਆ ਕੇ ਮੈਨੂੰ ਅਪਾਹਜ ਨਾਲ ਤੋਰ ਦਿੱਤਾ, ਪਰ ਮੈਂ ਆਪਣੀ ਕੁੜੀ ਨੂੰ ਨਹੀਂ ਛੱਡਿਆ, ਨਾਲ ਹੀ ਲੈ ਕੇ ਆਈ ਸੀ। ਮੇਰੇ ਦੂਜੇ ਥਾਂ ਦੇ ਸਹੁਰੇ ਚੰਗੇ ਸੀ, ਪਰ ਮੇਰਾ ਮਨਿੰਦਰ ਬਿਨਾਂ ਦਿਲ ਨਹੀਂ ਲੱਗਦਾ ਸੀ। ਉਹਦੇ ਤੋਂ ਮੈਂ ਦੂਰ ਨਹੀਂ ਰਹਿ ਸਕਦੀ ਸੀ। ਮੇਰੇ ਸਹੁਰਿਆਂ ਦਾ ਪਿੰਡ ਕਾਫੀ ਦੂਰ ਸੀ। ਮੇਰੇ ਡੈਡੀ ਨੇ ਮੈਨੂੰ ਫੋਨ ਲੈ ਕੇ ਦਿੱਤਾ। ਮੈਂ ਉਹਨਾਂ ਨਾਲ ਗੱਲਬਾਤ ਕਰਦੀ ਸੀ। ਇੱਕ ਦਿਨ ਮੈਂ ਆਪਣੇ ਪੇਕੇ ਮਿਲਣ ਆਈ।
ਤਾਂ ਮਨਿੰਦਰ ਮੇਰੇ ਫੋਨ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਅਤੇ ਮੈਂ ਉਹਦਾ ਫੋਨ ਨੰਬਰ ਲੈ ਆਈ ਸੀ। ਅਸੀਂ ਕਾਫੀ ਟਾਈਮ ਗੱਲਾਂ ਕਰਦੇ ਰਹਿੰਦੇ। ਮਨਿੰਦਰ ਪਿਆਰ ਦੀਆਂ ਗੱਲਾਂ ਕਰਦਾ, ਮੇਰੇ ਘਰ ਵਾਲੇ ਕੋਲ ਵੀ ਨਹੀਂ ਜਾਣ ਦਿੰਦਾ ਸੀ। ਕਹਿੰਦਾ ਸੀ, ਉਹ ਤੋਂ ਦੂਰ ਹੀ ਰਿਹਾ ਕਰ, ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਫਿਰ ਵੀ ਮੈਨੂੰ ਆਪਣੇ ਘਰ ਵਾਲੇ ਕੋਲ ਹੀ ਸੌਣਾ ਪੈਂਦਾ ਸੀ। ਉਹ ਮੈਨੂੰ ਪਿਆਰ ਕਰਦਾ ਸੀ, ਭਾਵੇਂ ਅਪਾਹਿਜ ਹੀ ਸੀ। ਅਤੇ ਕੁਝ ਮਹੀਨਿਆਂ ਬਾਅਦ ਫਿਰ ਮੈਂ ਪ੍ਰੈਗਨੈਂਟ ਹੋ ਗਈ ਅਤੇ ਮੇਰੇ ਮੁੰਡਾ ਹੋਇਆ। ਮੇਰੇ ਘਰ ਦੇ ਬੜੇ ਖੁਸ਼ ਸੀ। ਜਦੋਂ ਇਹ ਗੱਲ ਮਨਿੰਦਰ ਨੂੰ ਦੱਸੀ ਤਾਂ ਉਹ ਮੇਰੇ ਨਾਲ ਗੁੱਸੇ ਹੋ ਗਿਆ। ਕਹਿਣ ਲੱਗਾ, ਮੈਨੂੰ ਹਜੇ ਤੱਕ ਤੂੰ ਨਿਸ਼ਾਨੀ ਨਹੀਂ ਦਿੱਤੀ, ਆਪਣੇ ਘਰ ਵਾਲੀ ਦਾ ਜਾਂਦੀ ਨੇ ਮੁੰਡਾ ਜੰਮਤਾ, ਮੇਰੀ ਨਹੀਂ ਨਿਸ਼ਾਨੀ ਦਿੱਤੀ ਕੋਈ। ਕਹਿੰਦਾ, ਹੁਣ ਮੈਂ ਤੇਰੇ ਘਰ ਫੋਨ ਕਰਕੇ ਸਾਰੀ ਗੱਲ ਦੱਸ ਦੂੰ ਕਿ ਤੇਰਾ ਮੇਰੇ ਨਾਲ ਰਿਲੇਸ਼ਨ ਹੈ, ਹੁਣ ਮੈਨੂੰ ਛੱਡਣ ਬਾਰੇ ਸੋਚੀਂ ਵੀ ਨਾ। ਮੈਂ ਤੇਰੇ ਨਾਲ ਬਹੁਤ ਕੁਝ ਕੀਤਾ ਹੈ, ਤੈਨੂੰ ਕਿਸੇ ਚੀਜ਼ ਤੋਂ ਬਿਨਾਂ ਨਹੀਂ ਰਹਿਣ ਦਿੱਤਾ, ਹੁਣ ਮੈਨੂੰ ਮੇਰੀ ਵੀ ਨਿਸ਼ਾਨੀ ਚਾਹੀਦੀ ਹੈ। ਮੇਰੇ ਮੁੰਡਾ ਹੋਣ ਤੋਂ ਬਾਅਦ ਮੇਰਾ ਮਨ ਬਦਲ ਗਿਆ। ਮੈਂ ਮਨਿੰਦਰ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਸੀ ਅਤੇ ਉਹਨੂੰ ਫੋਨ ਕਰਨਾ ਘੱਟ ਕਰ ਦਿੱਤਾ। ਮੈਨੂੰ ਵਾਰ ਫੋਨ ਕਰਦਾ, ਮੈਂ ਉਹਨੂੰ ਕੋਈ ਜਵਾਬ ਨਹੀਂ ਦਿੰਦੀ ਸੀ। ਮੈਂ ਫੋਨ ਬੰਦ ਕਰ ਦਿੱਤਾ। ਮੈਨੂੰ ਮੇਰੇ ਬੱਚੇ ਬਹੁਤ ਪਿਆਰੇ ਸੀ। ਮੇਰਾ ਆਪਣੇ ਬੱਚਿਆਂ ਵਿੱਚ ਮੋਹ ਸੀ। ਮੈਂ ਨਿਆਣੇ ਛੱਡ ਕੇ ਉਹਨੂੰ ਨਹੀਂ ਮਿਲ ਸਕਦੀ ਸੀ। ਮੇਰੀ ਕੁੜੀ ਵੀ 2 ਸਾਲ ਦੀ ਹੋ ਗਈ ਸੀ ਅਤੇ ਮੁੰਡਾ ਵੀ ਛੋਟਾ ਜਿਹਾ ਸੀ। ਮਨਿੰਦਰ ਮੈਨੂੰ ਵਾਰ-ਵਾਰ ਫੋਨ ਕਰਦਾ ਸੀ ਤਾਂ ਮੇਰੀ ਸੱਸ ਨੂੰ ਮੇਰੇ 'ਤੇ ਸ਼ੱਕ ਹੋ ਗਿਆ। ਉਂਝ ਤਾਂ ਉਹ ਅਨਪੜ੍ਹ ਸੀ, ਪਰ ਉਹ ਬਹੁਤ ਚਲਾਕ ਜਨਾਨੀ ਸੀ। ਉਹਨੂੰ ਪਤਾ ਨਹੀਂ ਕਿੱਥੋਂ ਭਿਣਕ ਲੱਗ ਗਈ ਕਿ ਮੇਰੇ ਕੋਲ ਕਿਸੇ ਦਾ ਫੋਨ ਆਉਂਦਾ ਹੈ। ਉਹ ਮੇਰੇ 'ਤੇ ਨਿਗਰਾਨੀ ਰੱਖਣ ਲੱਗ ਪਈ, ਮੇਰੇ ਕੋਲ ਹੀ ਰਹਿਣ ਲੱਗ ਪਈ। ਕਹਿੰਦੀ, ਮੈਂ ਬੱਚਿਆਂ ਦੀ ਸਾਂਭ ਸੰਭਾਲ 'ਚ ਤੇਰੀ ਮਦਦ ਕਰ ਦੂੰਗੀ। ਮੈਂ ਵੀ ਉਹਦੀ ਚਲਾਕੀ ਚੰਗੀ ਤਰ੍ਹਾਂ ਸਮਝ ਗਈ ਸੀ। ਮੈਂ ਹੌਲੀ ਦੇਣੇ ਫੋਨ ਕੱਟ ਦਿੰਦੀ ਹੁੰਦੀ ਸੀ। ਘਰ ਦਾ ਕੰਮ ਉਹ ਆਪ ਹੀ ਕਰਦੀ ਸੀ। ਮੈਨੂੰ ਤਾਂ ਬੱਚੇ ਆਰਾਮ ਨਾਲ ਕੰਮ ਵੀ ਨਹੀਂ ਕਰਨ ਦਿੰਦੇ ਸੀ। ਮੈਂ ਆਪਣੇ ਬੱਚਿਆਂ ਦੀ ਦੇਖਭਾਲ ਕਰਦੀ ਹੁੰਦੀ ਸੀ। ਜਦੋਂ ਮੇਰੀ ਸੱਸ ਕੰਮ ਕਰਦੀ ਸੀ ਤਾਂ ਮੈਂ ਮਨਿੰਦਰ ਨਾਲ ਗੱਲ ਕਰ ਲੈਂਦੀ ਹੁੰਦੀ ਸੀ। ਫਿਰ ਮੈਂ ਮਨਿੰਦਰ ਨੂੰ ਆਪਣੀ ਪ੍ਰੋਬਲਮ ਦੱਸੀ। ਉਹ ਮੇਰੀ ਪ੍ਰੋਬਲਮ ਨੂੰ ਸਮਝ ਗਿਆ ਅਤੇ ਵਾਰ-ਵਾਰ ਫੋਨ ਕਰਕੇ ਮੈਨੂੰ ਜਲੀਲ ਨਹੀਂ ਕਰਨਾ ਚਾਹੁੰਦਾ ਸੀ। ਮੈਂ ਮਨਿੰਦਰ ਨੂੰ ਜਾਣ ਬੁੱਝ ਕੇ ਹੀ ਘੱਟ ਫੋਨ ਕਰਦੀ ਸੀ। ਉਹਨੂੰ ਲੱਗਦਾ ਸੀ ਕਿ ਮੇਰੀ ਸੱਸ ਮੇਰੇ ਕੋਲ ਹੈ, ਮੇਰੇ ਘਰ ਵਾਲਾ ਮੇਰੇ ਕੋਲ ਹੈ, ਤਾਂ ਹੀ ਮੈਨੂੰ ਫੋਨ ਨਹੀਂ ਕਰਦੀ ਸੀ। ਮੇਰੀ ਸੱਸ ਦਾ ਮੇਰੇ ਵੱਲ ਬਹੁਤ ਧਿਆਨ ਰਹਿੰਦਾ ਸੀ। ਹੌਲੀ ਹੌਲੀ ਮੇਰੀ ਸੱਸ ਮੇਰੇ ਨਾਲ ਲੜਨ ਲੱਗ ਪਈ। ਉਹ ਮੈਨੂੰ ਚੰਗੀ ਨਹੀਂ ਲੱਗਦੀ ਸੀ। ਮੇਰੇ ਘਰ ਵਾਲੇ ਨੂੰ ਕਹਿ ਕੇ ਅਸੀਂ ਅੱਡ ਹੋ ਗਏ। ਮੈਨੂੰ ਤਾਂ ਹੋਰ ਵੀ ਵਧੀਆ ਮੌਕਾ ਮਿਲ ਗਿਆ। ਫਿਰ ਮਨਿੰਦਰ ਸਾਰਾ ਦਿਨ ਮੇਰੇ ਨਾਲ ਗੱਲ ਕਰਦਾ ਰਹਿੰਦਾ। ਮੇਰੇ ਘਰ ਵਾਲਾ ਤਾਂ ਘਰੋਂ ਬਾਹਰ ਰਹਿੰਦਾ ਸੀ, ਕਦੇ ਕਿਤੇ ਚਲਾ ਜਾਂਦਾ, ਕਦੇ ਕਿਤੇ ਚਲਾ ਜਾਂਦਾ ਸੀ। ਉਹਦੇ ਤੋਂ ਕੋਈ ਕੰਮ ਤਾਂ ਹੁੰਦਾ ਨਹੀਂ ਸੀ, ਬਸ ਉਹ ਛੋਟੇ-ਮੋਟੇ ਕੰਮਾਂ 'ਚ ਤੁਰਿਆ ਫਿਰਦਾ ਸੀ। ਮੈਂ ਮਨਿੰਦਰ ਨਾਲ ਗੱਲ ਕਰਦੀ। ਇੱਕ ਦਿਨ ਮਨਿੰਦਰ ਕਹਿਣ ਲੱਗਾ, ਗੁਰਮੀਤ, ਮੈਨੂੰ ਹੁਣ ਮਿਲਣ ਨੂੰ ਮੈਂ ਤੈਨੂੰ ਤਰਸਿਆ ਪਿਆ ਹਾਂ, ਮੈਨੂੰ ਆ ਕੇ ਮਿਲ। ਮੈਂ ਫਿਰ ਆਪਣੇ ਪੇਕੇ ਚਲੀ ਗਈ ਅਤੇ ਮੈਂ ਆਪਣੀ ਕੁੜੀ ਨੂੰ ਘਰ ਛੱਡ ਕੇ ਮਨਿੰਦਰ ਨੂੰ ਮਿਲਣ ਚਲੀ ਗਈ। ਮਨਿੰਦਰ ਨੇ ਮੈਨੂੰ ਬੁੱਕਲ ਵਿੱਚ ਘੁੱਟ ਲਿਆ ਅਤੇ ਮਨਿੰਦਰ ਇੱਕ ਕਮਰੇ ਵਿੱਚ ਮੈਨੂੰ ਲੈ ਗਿਆ। ਉਸਨੇ ਮੈਨੂੰ ਬਹੁਤ ਪਿਆਰ ਕੀਤਾ। ਉਹਨੂੰ ਬਹੁਤ ਖੁਸ਼ੀ ਮਿਲੀ। ਉਹ ਮੇਰੇ ਨਾਲ ਸਾਰੀ ਰੀਝ ਪੂਰੀ ਕਰ ਗਿਆ ਸੀ। ਉਹ ਵੀ ਬਹੁਤ ਖੁਸ਼ ਹੋਇਆ। ਮਨਿੰਦਰ ਨੂੰ ਮਿਲ ਕੇ ਮੈਂ ਸ਼ਾਮ ਨੂੰ ਘਰ ਆਈ।
2-3 ਦਿਨ ਪੇਕੇ ਰਹਿ ਕੇ ਮੈਂ ਸਹੁਰੇ ਘਰ ਫਿਰ ਵਾਪਸ ਆ ਗਈ। ਮੇਰੀ ਸੱਸ ਮੈਨੂੰ ਆਉਂਦੀ ਨੂੰ ਮਿਹਣੇ ਮਾਰਨ ਲੱਗ ਪਈ, ਕਹਿੰਦੀ, ਆ ਗਈ ਯਾਰ ਨੂੰ ਮਿਲ ਕੇ, ਮੇਰੇ ਮੁੰਡੇ ਦਾ ਤਾਂ ਤੈਨੂੰ ਮੋਹ ਤੇ ਨਹੀਂ ਆਉਂਦਾ, ਯਾਰ ਨਾਲ ਖੇਹ ਖਾਂਦੀ ਫਿਰਦੀ ਆਂ। ਮੈਂ ਸਾਫ਼ ਮੁੱਕਰ ਗਈ। ਮੇਰੀ ਸੱਸ ਬੜੀ ਚਲਾਕ ਸੀ, ਉਹਨੂੰ ਮੇਰੇ ਬਾਰੇ ਪਤਾ ਲੱਗ ਗਿਆ ਸੀ। ਫਿਰ ਲੜਾਈ ਝਗੜੇ ਕਰਨੇ ਸ਼ੁਰੂ ਕਰਤੇ। ਮੈਂ ਵੀ ਕਹਿ ਤਾ ਕਿ ਤੇਰੇ ਅਪਾਹਜ ਮੁੰਡੇ ਨਾਲ ਮੈਂ ਵਿਆਹ ਕਰਵਾ ਲਿਆ, ਉਹਦਾ ਘਰ ਵਸਾਇਆ, ਇੰਨਾ ਸ਼ੁਕਰ ਹੈ। ਉਸ ਦਿਨ ਸਾਡੀ ਬੜੀ ਲੜਾਈ ਹੋਈ ਸੀ ਅਤੇ ਫਿਰ ਮੈਨੂੰ ਉਲਟੀਆਂ ਆਉਣ ਲੱਗ ਪਈਆਂ। ਜਦੋਂ ਮੈਂ ਚੈੱਕ ਕੀਤਾ ਤਾਂ ਮੈਂ ਪ੍ਰੈਗਨੈਂਟ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਮੈਂ ਕਿੱਦਾਂ ਆਪਣੇ ਘਰ ਵਾਲੇ ਨੂੰ ਦੱਸਾਂ ਮੈਂ ਪ੍ਰੈਗਨੈਂਟ ਹਾਂ, ਬੱਚਾ ਤਾਂ ਮਨਿੰਦਰ ਦਾ ਹੈ। ਮੈਂ ਮਨਿੰਦਰ ਨੂੰ ਦਵਾਈ ਲਿਆ ਕੇ ਦੇਣ ਲਈ ਕਿਹਾ। ਉਹ ਮੇਰੀ ਗੱਲ ਸੁਣ ਕੇ ਬਹੁਤ ਖੁਸ਼ ਰਿਹਾ। ਉਹਦੇ ਧਰਤੀ 'ਤੇ ਪੈਰ ਨਹੀਂ ਲੱਗ ਰਹੇ ਸੀ। ਉਹ ਮੈਨੂੰ ਕਹਿਣ ਲੱਗਾ, ਕੋਈ ਦਵਾਈ ਨਹੀਂ ਖਾਣੀ, ਮੈਨੂੰ ਆਪਣੇ ਪਿਆਰ ਦੀ ਨਿਸ਼ਾਨੀ ਚਾਹੀਦੀ ਹੈ। ਹੁਣ ਤੂੰ ਇੰਝ ਕਰ, ਆਪਣੇ ਘਰ ਵਾਲੇ ਨਾਲ ਸੌਂ ਜਿਆ ਕਰ, ਇਲਜ਼ਾਮ ਤੇਰੇ 'ਤੇ ਨਹੀਂ ਲੱਗਣਾ, ਸਾਰੇ ਕਹਿਣਗੇ ਬੱਚਾ ਤੇਰੇ ਘਰ ਵਾਲੇ ਦਾ ਹੈ। ਪਰ ਮੈਂ ਬੱਚਾ ਨਹੀਂ ਚਾਹੁੰਦੀ ਸੀ, ਕਿਉਂਕਿ ਮੇਰੇ ਪਹਿਲਾਂ ਹੀ ਕੁੜੀ ਅਤੇ ਮੁੰਡਾ ਸੀਗੇ। ਪਰ ਮਨਿੰਦਰ ਦੇ ਪਿਆਰ ਵਿੱਚ ਮੈਨੂੰ ਸਭ ਕੁਝ ਬਰਦਾਸ਼ਤ ਕਰਨਾ ਪਿਆ। ਮੈਂ ਮਨਿੰਦਰ ਦੀ ਗੱਲ ਮੰਨੀ ਅਤੇ ਆਪਣੇ ਘਰ ਵਾਲੇ ਨਾਲ ਸੌਣ ਲੱਗ ਪਈ। ਉਹਨੂੰ ਮੈਂ ਥੋੜ੍ਹਾ ਜਿਹਾ ਪਿਆਰ ਦਿਖਾਉਣ ਲੱਗ ਪਈ। ਥੋੜ੍ਹੇ ਦਿਨ ਹੋਏ, ਮੈਂ ਆਪਣੇ ਘਰ ਵਾਲੇ ਨੂੰ ਕਿਹਾ, ਮੈਨੂੰ ਘਬਰਾਹਟ ਹੁੰਦੀ ਹੈ, ਉਲਟੀਆਂ ਆਉਂਦੀਆਂ। ਮੇਰੀ ਗੱਲ ਸੁਣ ਕੇ ਖੁਸ਼ ਹੋਇਆ, ਕਹਿੰਦਾ, ਤੂੰ ਪ੍ਰੈਗਨੈਂਟ ਆ, ਆਪਾਂ ਇਹ ਬੱਚਾ ਵੀ ਰੱਖ ਲਵਾਂਗੇ, ਇਹ ਵੀ ਰੱਬ ਦੀ ਦੇਣ ਹੈ। ਮੈਂ ਬੜੀ ਖੁਸ਼ ਹੋਈ ਕਿ ਮੇਰੇ ਘਰ ਵਾਲਾ ਬੱਚਾ ਰੱਖਣ ਲਈ ਮੰਨ ਗਿਆ। ਮੈਂ ਇਹ ਗੱਲ ਮਨਿੰਦਰ ਨੂੰ ਦੱਸੀ ਤਾਂ ਉਹ ਹੋਰ ਜ਼ਿਆਦਾ ਮੇਰੇ 'ਤੇ ਪਿਆਰ ਦਿਖਾਉਣ ਲੱਗਿਆ। ਮੇਰੇ ਘਰ ਵਾਲੇ ਨੇ ਇਹ ਗੱਲ ਆਪਣੀ ਮਾਂ ਨੂੰ ਦੱਸੀ। ਉਹ ਕਹਿਣ ਲੱਗੀ, ਤੈਨੂੰ ਕੀ ਲੋੜ ਸੀ, ਤੇਰੇ ਕੋਲ ਮੁੰਡਾ ਹੈਗਾ ਸੀ, ਮੈਨੂੰ ਤੇਰੇ ਘਰ ਵਾਲੀ ਸਹੀ ਨਹੀਂ ਲੱਗਦੀ, ਇਹ ਤੈਨੂੰ ਧੋਖਾ ਦੇ ਰਹੀ ਆ, ਇਹਦਾ ਕਿਤੇ ਚੱਕਰ ਚੱਲਦਾ। ਮੇਰੇ ਘਰ ਵਾਲਾ ਮੇਰੇ 'ਤੇ ਬੜਾ ਯਕੀਨ ਕਰਦਾ ਸੀ, ਪਰ ਮੇਰੇ ਸੱਸ ਨੇ ਉਸ ਦਾ ਮੇਰੇ ਤੋਂ ਧਿਆਨ ਹਟਾ ਲਿਆ ਸੀ। ਮੈਂ ਆਪਣੇ ਘਰ ਵਾਲੇ ਤੋਂ ਬਚ ਕੇ ਹੌਲੀ ਹੌਲੀ ਮਨਿੰਦਰ ਨਾਲ ਗੱਲ ਕਰਦੀ ਸੀ। ਮੇਰਾ ਟਾਈਮ ਪੂਰਾ ਹੋਇਆ ਤਾਂ ਫਿਰ ਮੇਰੇ ਮੁੰਡਾ ਹੋਇਆ। ਮੇਰੇ ਘਰ ਵਾਲਾ ਖੁਸ਼ ਸੀ। ਮਨਿੰਦਰ ਵੀ ਆਪਣੇ ਬੱਚੇ ਨੂੰ ਦੇਖਣ ਲਈ ਉਤਾਵਲਾ ਸੀ। ਮੈਨੂੰ ਵਾਰ-ਵਾਰ ਫੋਨ ਕਰਦਾ ਸੀ, ਮੈਨੂੰ ਬੱਚਾ ਦਿਖਾ, ਪਰ ਮੈਂ ਫੋਨ ਕੱਟ ਦਿੰਦੀ ਸੀ। ਮੇਰੀ ਸੱਸ ਕਹਿੰਦੀ, ਤੈਨੂੰ ਵਾਰ-ਵਾਰ ਕੌਣ ਫੋਨ ਕਰਦਾ ਹੈ? ਮੈਂ ਝੂਠ ਬੋਲਿਆ, ਕਿਸੇ ਦਾ ਨਹੀਂ ਫੋਨ। ਪਰ ਮੇਰੀ ਨਣਦ ਨੇ ਮੇਰਾ ਫੋਨ ਫੜ ਲਿਆ। ਉਹ ਨੰਬਰ 'ਤੇ ਲਾ ਕੇ ਗੱਲ ਕਰਨ ਲੱਗੀ। ਅੱਗੋਂ ਮਨਿੰਦਰ ਬੋਲ ਪਿਆ। ਉਹਨੇ ਸਾਰੇ ਘਰ 'ਚ ਰੌਲਾ ਪਾ ਤਾ। ਮੇਰੀ ਸੱਸ ਕਹਿੰਦੀ, ਮੈਨੂੰ ਤਾਂ ਕਲਮੂਹੀ ਦਾ ਪਹਿਲਾਂ ਹੀ ਪਤਾ ਸੀ ਕਿ ਇਹਦਾ ਕਿਸੇ ਨਾਲ ਚੱਕਰ ਚੱਲਦਾ, ਪਰ ਮੈਂ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ ਸੀ, ਮੈਂ ਸਾਫ਼ ਮੁੱਕਰ ਗਈ। ਮੇਰੀ ਸੱਸ ਨੇ ਮੇਰੇ ਘਰ ਵਾਲੇ ਨੂੰ ਮੇਰੇ ਖਿਲਾਫ ਬਹੁਤ ਭੜਕਾਇਆ। ਫਿਰ ਉਹ ਘਰੇ ਰਹਿ ਕੇ ਖੇਤੀਬਾੜੀ ਕਰਨ ਲੱਗ ਪਿਆ ਅਤੇ ਜੋ ਪੈਸੇ ਹੁੰਦੇ ਸੀ ਮੇਰੀ ਸੱਸ ਨੂੰ ਹੀ ਫੜਾਉਂਦਾ ਹੁੰਦਾ ਸੀ। ਉਹ ਮੈਨੂੰ ਕਹਿ ਦਿੰਦਾ ਸੀ, ਮੈਂ ਆਪਣੇ ਇੱਕ ਮੁੰਡੇ ਦਾ ਖਰਚਾ ਦੇਣਾ, ਬਾਕੀ ਦੋਨੋਂ ਬੱਚੇ ਤੇਰੇ ਆ, ਇਹਨਾਂ ਦਾ ਖਰਚਾ ਤੂੰ ਆਪ ਕੱਢ। ਮੇਰੀ ਸੱਸ ਨੇ ਸਾਰੇ ਰਿਸ਼ਤੇਦਾਰਾਂ, ਆਂਢ ਗੁਆਂਢਾਂ 'ਚ ਦੱਸਤਾ ਸੀ ਕਿ ਆਸ਼ਕੀਆਂ ਕਰਦੀ ਫਿਰਦੀ ਆ। ਸਾਰਿਆਂ ਨੇ ਮੇਰੇ ਤੋਂ ਮੂੰਹ ਮੋੜ ਲਿਆ ਸੀ।
ਪਰ ਮੈਨੂੰ ਵੀ ਕਿਸੇ ਦੀ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਮੈਂ ਮਨਿੰਦਰ ਬਿਨਾਂ ਨਹੀਂ ਰਹਿ ਸਕਦੀ ਸੀ। ਇੱਕ ਦਿਨ ਮੇਰੇ ਸਹੁਰਿਆਂ ਦੀ ਰਿਸ਼ਤੇਦਾਰੀ 'ਚ ਕਿਸੇ ਦੀ ਮੌਤ ਹੋ ਗਈ। ਸਾਰਾ ਟੱਬਰ ਉੱਥੇ ਚਲੇ ਗਏ। ਮੈਂ ਪਿੱਛੋਂ ਮਨਿੰਦਰ ਨੂੰ ਘਰੇ ਬੁਲਾ ਲਿਆ। ਮੈਨੂੰ ਲੱਗਦਾ ਸੀ ਉਹ ਸ਼ਾਮ ਤੱਕ ਆਉਣਗੇ, ਪਰ ਮੇਰੀ ਸੱਸ ਤਾਂ ਉੱਥੇ ਰਹਿ ਪਈ ਤੇ ਮੇਰੇ ਘਰ ਵਾਲਾ 2 ਕੁ ਵਜੇ ਨੂੰ ਘਰੇ ਆ ਗਿਆ। ਜਦੋਂ ਉਹਨੇ ਗੇਟ ਖੜਕਾਇਆ, ਮੈਂ ਗੇਟ ਖੋਲ੍ਹਿਆ ਤਾਂ ਸਾਹਮਣੇ ਮਨਿੰਦਰ ਦਾ ਮੋਟਰਸਾਈਕਲ ਖੜ੍ਹਾ ਸੀ। ਦੇਖ ਕੇ ਪੁੱਛਣ ਲੱਗਾ, ਕੌਣ ਆਇਆ? ਮੈਂ ਕਿਹਾ, ਮੇਰੀ ਮਾਸੀ ਦਾ ਮੁੰਡਾ। ਉਹ ਕਹਿੰਦਾ, ਮੈਨੂੰ ਚੰਗੀ ਤਰ੍ਹਾਂ ਪਤਾ ਕਿਹੜਾ ਤੇਰੀ ਮਾਸੀ ਦਾ ਮੁੰਡਾ ਆਇਆ, ਤੇਰਾ ਆਸ਼ਕ ਆਇਆ। ਇੰਨਾ ਕਹਿ ਕੇ ਬੁੜਬੁੜ ਕਰਦਾ ਬਾਹਰ ਚਲਾ ਗਿਆ। ਹੁਣ ਮੇਰੀ ਤੇ ਮਨਿੰਦਰ ਦੀ ਗੱਲਬਾਤ ਦਾ ਤਾਂ ਉਹਨੂੰ ਪਤਾ ਹੀ ਸੀ, ਪਰ ਮਨਿੰਦਰ ਨੂੰ ਅੱਜ ਉਹਨੇ ਪਹਿਲੀ ਵਾਰ ਦੇਖਿਆ ਸੀ। ਫਿਰ ਥੋੜ੍ਹੇ ਟਾਈਮ ਬਾਅਦ ਮਨਿੰਦਰ ਵੀ ਵਾਪਸ ਚਲਾ ਗਿਆ। ਮਨਿੰਦਰ ਆਪਣੇ ਮੁੰਡੇ ਨੂੰ ਮਿਲਣ ਲਈ ਆਉਂਦਾ ਹੁੰਦਾ ਸੀ, ਜਦੋਂ ਸਾਡੇ ਘਰੇ ਕੋਈ ਨਹੀਂ ਹੁੰਦਾ ਸੀ। ਫਿਰ ਮਨਿੰਦਰ ਦੇ ਘਰਦਿਆਂ ਨੇ ਮਨਿੰਦਰ ਦੇ ਵਿਆਹ ਲਈ ਜ਼ੋਰ ਪਾਇਆ ਤੇ ਉਹਨੇ ਵਿਆਹ ਕਰਵਾ ਲਿਆ। ਉਹ ਮੇਰੇ ਨਾਲ ਪਰ ਪਿਆਰ ਉੱਦਾਂ ਹੀ ਕਰਦਾ ਰਿਹਾ। ਮਨਿੰਦਰ ਦੀ ਹੁਣ ਖੁਦ ਦੀ ਕਬੀਲਦਾਰੀ ਸੀ, ਇਸ ਕਰਕੇ ਮੈਨੂੰ ਵੀ ਖਰਚਾ ਦੇਣਾ ਘਟਾ ਦਿੱਤਾ ਸੀ। ਮੇਰਾ ਹੱਥ ਬਹੁਤ ਤੰਗ ਹੋ ਚੁੱਕਿਆ ਸੀ। ਫਿਰ ਸਾਡੇ ਪਿੰਡ ਵਿੱਚ ਇੱਕ ਡਿਸਪੈਂਸਰੀ ਸੀ, ਮੈਂ ਉਹਦੇ ਵਿੱਚ ਕੰਮ ਕਰਨ ਲੱਗ ਪਈ। ਉੱਥੇ ਮੇਰਾ ਕੰਮ ਵਧੀਆ ਚੱਲ ਪਿਆ। ਉੱਥੋਂ ਦੀ ਡਾਕਟਰ ਨੂੰ ਵੀ ਇੱਕ ਹੈਲਪਰ ਦੀ ਲੋੜ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਕੰਮ ਸਿਖਾ। ਉਹਨੇ ਮੈਨੂੰ ਬੜੀ ਜਲਦੀ ਕੰਮ ਸਿਖਾ ਤਾ। ਡਿਸਪੈਂਸਰੀ ਵਾਲੀ ਡਾਕਟਰਨੀ ਤਾਂ ਮਸਾਂ 4 ਕੁ ਘੰਟੇ ਆਉਂਦੀ ਹੁੰਦੀ ਸੀ। ਸਾਰਾ ਕੰਮ ਉਹਨੇ ਮੇਰੇ 'ਤੇ ਛੱਡਤਾ ਅਤੇ ਮੈਨੂੰ 15,000 ਰੁਪਇਆ ਮਹੀਨਾ ਦਿੰਦੀ ਸੀ। ਮੇਰਾ ਬੜਾ ਸੋਹਣਾ ਟਾਈਮ ਪਾਸ ਹੋਣ ਲੱਗਿਆ। ਮੇਰੇ ਬੱਚੇ ਵੱਡੇ ਹੁੰਦੇ ਗਏ ਅਤੇ ਮੈਂ ਚੋਰੀ ਛਿਪੇ ਇੱਦਾਂ ਹੀ ਮਨਿੰਦਰ ਨੂੰ ਮਿਲਦੀ ਰਹੀ। ਮੈਂ ਆਪਣੇ ਘਰ ਵਿੱਚ ਬਹੁਤ ਖੁਸ਼ ਸੀ, ਆਪਣੇ ਬੱਚਿਆਂ ਵਿੱਚ, ਪਰ ਇੱਕ ਬੇਗਾਨੇ ਮਰਦ ਦੀ ਖਾਤਰ ਸਾਰਾ ਆਂਢ ਗੁਆਂਢ, ਰਿਸ਼ਤੇਦਾਰੀਆਂ, ਸਹੁਰਾ ਪਰਿਵਾਰ, ਇੱਥੋਂ ਤੱਕ ਕਿ ਆਪਣੇ ਘਰ ਵਾਲੇ ਨੂੰ ਵੀ ਤਿਆਗਣਾ ਪਿਆ। ਹੁਣ ਮੈਨੂੰ ਆਪਣੇ ਆਪ 'ਤੇ ਬਹੁਤ ਪਛਤਾਵਾ ਹੁੰਦਾ ਸੀ ਕਿ ਮੈਨੂੰ ਵਿਆਹ ਤੋਂ ਬਾਅਦ ਮਨਿੰਦਰ ਨੂੰ ਛੱਡ ਦੇਣਾ ਚਾਹੀਦਾ ਸੀ, ਤਾਂ ਸ਼ਾਇਦ ਅੱਜ ਮੈਂ ਆਪਣੀ ਵਿਆਹੁਤਾ ਜ਼ਿੰਦਗੀ ਬੜੇ ਸੋਹਣੇ ਤਰੀਕੇ ਨਾਲ ਜਿਉਂ ਰਹੀ ਹੁੰਦੀ, ਕਿਉਂਕਿ ਮੇਰੇ ਘਰ ਵਾਲੇ ਕੋਲ ਵਧੀਆ ਜ਼ਮੀਨ ਜਾਇਦਾਦ ਸੀ, ਪੈਸਾ ਧੇਲਾ ਵਧੀਆ ਸੀ। ਬਸ ਉਹਨੇ ਤਾਂ ਮੇਰੇ ਲੱਛਣਾਂ ਕਰਕੇ ਮੈਨੂੰ ਛੱਡ ਦਿੱਤਾ ਸੀ। ਮੇਰੇ ਪੇਕੇ ਵੀ ਹੁਣ ਮੈਨੂੰ ਮੂੰਹ ਨਹੀਂ ਲਾਉਂਦੇ ਸੀ। ਮੇਰੇ ਘਰ ਵਾਲੇ ਨੇ ਇੰਨੀ ਗੱਲ ਕਹਿ ਤੀ ਸੀ ਕਿ ਕੁੜੀ ਦਾ ਵਿਆਹ ਮੈਂ ਵਧੀਆ ਚੰਗੇ ਘਰ 'ਚ ਕਰ ਦੂੰ। ਮੈਂ ਇੰਨੀ ਗੱਲ 'ਤੇ ਬਹੁਤ ਖੁਸ਼ ਸੀ। ਹੁਣ ਮੈਨੂੰ ਛੋਟੇ ਮੁੰਡੇ ਦਾ ਫਿਕਰ ਸੀ। ਮਨਿੰਦਰ ਕਹਿਣ ਲੱਗਾ, ਇਹਨੂੰ ਆਈਲੈਟਸ ਕਰਵਾ ਦੇ ਇੱਕ ਵਾਰ, ਮੈਂ ਹੇਠਾਂ ਉੱਤਾ ਕਰਕੇ ਪੈਸੇ ਲਾ ਕੇ ਇਹਨੂੰ ਬਾਹਰ ਭੇਜ ਦੂੰਗਾ। ਉਸ ਤੋਂ ਬਾਅਦ ਉੱਥੇ ਕਮਾਊਗਾ ਅਤੇ ਖਾਊਗਾ ਅਤੇ ਉੱਥੇ ਸੈੱਟ ਹੋ ਜਾਊਗਾ। ਮੈਂ ਉਹਦੀ ਗੱਲ ਮੰਨ ਲਈ ਅਤੇ ਉਹਨੂੰ ਆਈਲੈਟਸ ਕਰਵਾਇਆ ਅਤੇ ਮਨਿੰਦਰ ਨੇ ਉਹਨੂੰ ਬਾਹਰ ਭੇਜ ਦਿੱਤਾ। ਅੱਜ ਮੇਰੇ ਤਿੰਨੋਂ ਬੱਚੇ ਆਪੋ ਆਪਣੀ ਜਗ੍ਹਾ ਸੈੱਟ ਨੇ, ਪਰ ਮੈਂ ਆਪਣੀ ਜ਼ਿੰਦਗੀ ਵਿੱਚ ਹਜੇ ਵੀ ਅਪਸੈੱਟ ਹੀ ਫਿਰਦੀ ਹਾਂ। ਅੱਜ ਮੈਨੂੰ ਆਪਣੀ ਗਲਤੀ 'ਤੇ ਬਹੁਤ ਪਛਤਾਵਾ ਹੋ ਰਿਹਾ ਹੈ। ਜੇਕਰ ਮੈਂ ਵਿਆਹ ਤੋਂ ਬਾਅਦ ਉਸੇ ਟਾਈਮ ਮਨਿੰਦਰ ਨੂੰ ਛੱਡ ਦਿੱਤਾ ਹੁੰਦਾ, ਤਾਂ ਅੱਜ ਮੈਂ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰ ਰਹੀ ਹੁੰਦੀ।
ਹਾਂਜੀ, ਬਾਕੀ ਕੀ ਵਿਚਾਰ ਨੇ ਤੁਹਾਡੇ ਅੱਜ ਦੀ ਕਹਾਣੀ ਬਾਰੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।